ਜੀ ਹਾਂ, ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਅੱਜ ਬਾਸਮਤੀ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਹੈ ਜੀ 14 ਦਸੰਬਰ 2023 ਤੇ ਮੰਡੀਆਂ ਦੇ ਵਿੱਚ ਜਿਹੜੀ ਭਾਅ ਨੇ ਬਾਸਮਤੀ ਦੇ, ਉਹ ਕੀ ਰਹੇ ਨੇ। ਸਭ ਤੋਂ ਪਹਿਲਾਂ ਤਰਨਤਾਰਨ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 1121 ਦਾ ਭਾਅ ਜਿਹੜਾ ਰਿਹਾ ਉਹ 5000 ਰੁਪਏ ਪ੍ਰਤੀ ਕੁਆਂਟਲ ਰਿਹਾ। ਕੰਬਾਈਨ ਨਾਲ ਕੱਟੀ ਹੋਈ ਦਾ ਤੇ ਹੱਥ ਨਾਲ ਕਟਾਈ ਕੱਟੀ ਦਾ 5240 ਰੁਪਏ ਪ੍ਰਤੀ ਕੁਆਂਟਲ ਰਿਹਾ। 17 18 ਦਾ ਭਾਅ ਜਿਹੜਾ ਰਿਹਾ 4830 ਰੁਪਏ ਤੇ 17 18 ਦਾ ਹੱਥ ਨਾਲ ਕੱਟੀ ਹੋਈ ਦਾ ਭਾਅ 5100 ਰੁਪਏ ਪ੍ਰਤੀ ਕੁਆਂਟਲ ਰਿਹਾ। P7 ਦੀ ਗੱਲ ਕਰੀਏ ਤਾਂ 4265 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ 1509 ਦਾ ਭਾਅ ਕੰਬਾਈਨ ਨਾਲ ਕੱਟੀ ਦਾ 3950 ਰੁਪਏ ਪ੍ਰਤੀ ਕੁਆਂਟਲ ਰਿਹਾ। 1401 ਦੇ ਭਾਅ ਦੀ ਗੱਲ ਕਰੀਏ ਤਾਂ 4655 ਰੁਪਏ ਪ੍ਰਤੀ ਕੁਆਂਟਲ ਜਿਹੜਾ ਇੱਥੇ ਭਾਅ ਰਿਹਾ। ਅੰਮ੍ਰਿਤਸਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 1121 ਦਾ ਭਾਅ 4900 ਤੇ 17 18 ਦਾ ਭਾਅ 4975 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ 1121 ਦਾ ਭਾਅ ਹੱਥ ਨਾਲ ਕਟਾਈ ਦਾ 5150 ਰੁਪਏ ਪ੍ਰਤੀ ਕੁਆਂਟਲ ਵੀ ਰਿਹਾ ਜੀ। 1509 ਦਾ ਭਾਅ ਇੱਥੇ 3900 ਰੁਪਏ ਤੇ 1847 ਦਾ ਭਾਅ ਜਿਹੜਾ ਇਹ ਵੀ 3900 ਰੁਪਏ ਪ੍ਰਤੀ ਕੁਆਂਟਲ ਦੇ ਕਰੀਬ ਰਿਹਾ। ਸ਼੍ਰੀ ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 1121 ਦਾ ਭਾਅ ਕੰਬਾਈਨ ਨਾਲ ਕੱਟੀ ਦਾ 4950 ਰੁਪਏ ਤੇ 1847 ਦਾ ਭਾਅ 3880 ਰੁਪਏ ਪ੍ਰਤੀ ਕੁਆਂਟਲ ਰਿਹਾ। 17 18 ਦਾ ਭਾਅ ਕੰਬਾਈਨ ਨਾਲ ਕੱਟੀ ਦਾ ਇੱਥੇ 4800 ਰੁਪਏ ਪ੍ਰਤੀ ਕੁਆਂਟਲ ਦੱਸਿਆ ਗਿਆ ਤੇ 1401 ਦਾ ਭਾਅ 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਫਾਜ਼ਿਲਕਾ ਮੰਡੀ ਦੀ ਗੱਲ ਕਰੀਏ ਤਾਂ 1121 ਦਾ ਭਾਅ ਇੱਥੇ 4827 ਰੁਪਏ ਪ੍ਰਤੀ ਕੁਆਂਟਲ ਤੇ 1401 ਦਾ ਭਾਅ 4583 ਰੁਪਏ ਪ੍ਰਤੀ ਕੁਆਂਟਲ, 1847 ਦਾ ਭਾਅ 3975 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਇਸ ਦੇ ਨਾਲ ਹੀ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ। ਟੋਹਾਣਾ ਮੰਡੀ ਦੀ ਗੱਲ ਕਰੀਏ ਤਾਂ 1885 ਦਾ ਭਾਅ ਇੱਥੇ 4825, PB1 ਦਾ ਭਾਅ 4550 ਤੇ 1886 ਦਾ ਭਾਅ 4540 ਰੁਪਏ ਪ੍ਰਤੀ ਕੁਆਂਟਲ, 1401 ਦਾ ਭਾਅ 4830 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਰਤੀਆ ਮੰਡੀ ਦੀ ਜੇਕਰ ਗੱਲ ਕਰੀਏ ਤਾਂ 1509 ਦਾ ਭਾਅ ਇੱਥੇ ਜਿਹੜਾ ਰਿਹਾ ਉਹ 3971 ਰੁਪਏ ਪ੍ਰਤੀ ਕੁਆਂਟਲ ਤੇ 1847 ਦਾ ਭਾਅ ਜਿਹੜਾ ਰਿਹਾ ਉਹ 3810, 1121 ਦਾ ਭਾਅ 4731 ਰੁਪਏ ਪ੍ਰਤੀ ਕੁਆਂਟਲ ਦੱਸਿਆ ਗਿਆ। ਸਰਸਾ ਮੰਡੀ ਦੇ ਵਿੱਚ 1401 ਦਾ ਭਾਅ 4831 ਰੁਪਏ ਤੇ 1847 ਦਾ ਭਾਅ ਹੱਥ ਨਾਲ ਕੱਟੀ ਦਾ 3871 ਤੇ PB1 ਦਾ ਭਾਅ ਜਿਹੜਾ ਰਿਹਾ ਉਹ 4611 ਰੁਪਏ ਪ੍ਰਤੀ ਕੁਆਂਟਲ ਰਿਹਾ। ਨਰੇਲਾ ਮੰਡੀ ਦੀ ਗੱਲ ਕਰ ਲੈਂਦੇ, ਜਿੱਥੇ 1847 ਦਾ ਭਾਅ ਜਿਹੜਾ ਰਿਹਾ ਉਹ 3770 ਤੇ 1509 ਦਾ ਭਾਅ 3871 ਰੁਪਏ ਪ੍ਰਤੀ ਕੁਆਂਟਲ ਰਿਹਾ। ਨਾਲ ਹੀ ਮਾਨਸਾ ਦੀ ਬਰੇਟਾ ਮੰਡੀ ਦੀ ਗੱਲ ਕਰ ਲੈਂਦੇ, ਜਿੱਥੇ 1121 ਦਾ ਭਾਅ 4995 ਤੇ ਜੈਤੋ ਮੰਡੀ ਦੇ ਵਿੱਚ 4820 ਰੁਪਏ ਪ੍ਰਤੀ ਕੁਆਂਟਲ ਤੇ ਫਾਜ਼ਿਲਕਾ ਦੀ ਜਲਾਲਾਬਾਦ ਮੰਡੀ ਵਿੱਚ 4600 ਰੁਪਏ ਪ੍ਰਤੀ ਕੁਆਂਟਲ ਤੇ ਮੁਕਤਸਰ ਦੀ ਮਲੋਟ ਮੰਡੀ ਦੇ ਵਿੱਚ 1121 ਦਾ ਭਾਅ 4870 ਤੇ ਤਰਨਤਾਰਨ ਦੇ ਵਿੱਚ 4800 ਰੁਪਏ ਪ੍ਰਤੀ ਕੁਆਂਟਲ ਜਿਹੜੇ ਅੱਜ ਦੇ ਭਾਅ ਰਹੇ ਨੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਚੈਨਲ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੋਰਨਾਂ ਮੰਡੀਆਂ ਦੇ ਜਿਹੜੇ ਭਾਅ ਨੇ, ਹੋਰਨਾਂ ਜਿੰਸਾਂ ਦੇ ਭਾਅ ਨੇ, ਤੁਹਾਡੇ ਨਾਲ ਉਹ ਵੀ ਸਾਂਝੇ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਅੱਜ ਕਿੰਨੂ, ਸੰਤਰਾ ਤੇ ਬਾਸਮਤੀ ਦੇ ਭਾਅ ਵੀ ਜਿਹੜੇ ਨਾਲ ਸਰ੍ਹੋਂ ਦੇ ਭਾਅ ਵੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ।